ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਮ ਹੈ ਜਿਹੜਾ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਹੀ ਰਹਿਣ ਵਾਲਾ ਹਨਾ। ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਉਹਨਾਂ ਦਾ ਬਹੁਤ ਧੰਨਵਾਦ, ਤੇ ਜਿਹੜੀਆਂ ਭੈਣਾਂ ਬਾਹਰਲੀ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕੈਨੇਡਾ ਵਾਲੀਆਂ ਭੈਣਾਂ ਵਾਸਤੇ ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ, ਜੇ ਕਿਸੇ ਨੇ ਲੇਡੀਜ਼ ਸੂਟ ਬਣਵਾਉਣੇ ਹੋਣ ਤਾਂ ਉੱਥੇ ਮੇਰੀ ਭੈਣ ਹੈਗੀ ਆ, ਤੁਸੀਂ ਉਹਦਾ ਐਡਰੈਸ ਵਗੈਰਾ ਲੈ ਕੇ, ਫੋਨ ਨੰਬਰ ਲੈ ਕੇ ਉਹਨਾਂ ਤੋਂ ਆਪਣੇ ਲੇਡੀ ਸੂਟ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਵੀ ਲੇਡੀ ਸੂਟ ਆ, ਉਹ ਪਜਾਮਾ ਜਿਹਦੇ ਮੂਹਰੇ ਬੈਲਟ ਹੁੰਦੀ ਆ ਤੇ ਬੈਕ ਤੇ ਇਲਾਸਟਿਕ, ਠੀਕ ਆ। ਦੁਬਾਰੇ ਫਿਰ ਤੁਹਾਨੂੰ ਇੱਕ ਵਾਰੀ ਦੱਸਦੇ ਆ, ਅੱਗੇ ਥੋੜੀ ਜਿਹੀ ਬੈਲਟ ਹੁੰਦੀ ਆ ਤੇ ਬੈਕ ਤੇ ਇਲਾਸਟਿਕ ਹੁੰਦੀ ਆ। ਜੇ ਕਿਸੇ ਭੈਣ ਨੂੰ ਉਹਦਾ ਨਾਪ ਨਹੀਂ ਲੈਣਾ ਆਉਂਦਾ ਤਾਂ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਓ, ਤੇ ਅੱਜ ਆਪਾਂ ਉਹ ਕੱਟਾਂਗੇ। ਤੁਹਾਨੂੰ ਮੈਂ ਇੱਕ ਵਾਰੀ ਨਾਪ ਤੋਂ ਜਾਣੂ ਕਰਾ ਦਿਆਂ। ਇਹ ਪਲਾਜੋ ਦੀ ਲੰਬਾਈ ਹੈਗੀ ਆ ਸਾਢੇ ਇਕਤਾਲੀ, ਕਮਰ ਪੈਂਤੀ, ਮੂਹਰੀ ਹੈਗੀ ਉੱਨੀ ਇੰਚ ਤੇ ਪੱਟ ਹੈਗਾ ਸਤਾਈ ਇੰਚ। ਅੱਗਲੇ ਪਾਸੇ ਬੈਲਟ ਆ ਤੇ ਬੈਕ ਵਾਲੇ ਪਾਸੇ ਲਾਸਟਿਕ ਆ। ਤੇ ਕੱਪੜਾ ਆਪਾਂ ਨੇ ਪ੍ਰੈਸ ਕਰਕੇ ਵਿਛਾਇਆ ਹੋਏਗਾ। ਕੱਪੜਾ ਹੀ ਮੈਂ ਤੁਹਾਨੂੰ ਦੱਸਦਾ ਕਿੰਨਾ ਹੈ ਆਪਣੇ ਕੋਲੇ, ਲਗਭਗ ਕੱਪੜਾ ਹੈਗਾ ਢਾਈ ਮੀਟਰ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕੰਨੀ ਲਾਵਾਂਗੇ ਇਹਦੀ ਸਭ ਤੋਂ ਪਹਿਲਾਂ, ਧਿਆਨ ਦੇ ਨਾਲ। ਆਹ ਲਓ, ਕੰਨੀ ਇਹਦੀ ਕੱਟ ਕੇ ਫਿਰ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਕੰਨੀ ਕਿਸੇ ਵੀ ਕੱਪੜੇ ਦੀ ਆਪਾਂ ਨੇ ਰੱਖਣੀ ਨਹੀਂ ਹੁੰਦੀ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੱਸਦਾ ਹੁੰਦਾ, ਭਾਵੇਂ ਆਪਾਂ ਸਲਵਾਰ ਕੱਟਣੀ ਆ ਤੇ ਭਾਵੇਂ ਆਪਾਂ ਨੇ ਕੋਈ ਕੁੜਤਾ ਪਜਾਮਾ, ਭਾਵੇਂ ਲੇਡੀ ਸੂਟ, ਕੰਨੀ ਲਾਜ਼ਮੀ ਲਾਇਆ ਕਰੋ, ਇਹ ਜ਼ਰੂਰੀ ਆ ਹਨਾ। ਰੰਗਦਾਰ ਕੰਨੀ ਤੇ ਵੈਸੇ ਹੀ ਭੈੜੀ ਲੱਗਦੀ ਹੈ ਜੀ। ਤੇ ਹੁਣ ਆਪਾਂ ਇਹਦਾ ਕਾਨ ਕੱਢਾਂਗੇ ਪਹਿਲਾਂ। ਆਹ ਦੋਨੇ ਫੱਟੀਆਂ ਲਿਆ ਕੇ ਰੱਖਣੀਆਂ। ਕੱਲ ਮੈਂ ਵੀਡੀਓ ਪਾਤੀ ਸੀ, ਜਿਹੜੀਆਂ ਭੈਣਾਂ ਨੇ ਨਹੀਂ ਦੇਖੀ ਉਹ ਕੱਲ ਵਾਲੀ ਵੀਡੀਓ ਦੇਖ ਲਓ ਵੀ ਆਪਣਾ ਬਠਿੰਡੇ ਤੋਂ ਕਿੱਥੋਂ ਸਮਾਨ ਮਿਲਦਾ ਹਨਾ। ਜੇ ਕਿਸੇ ਨੂੰ ਫੱਟੀ ਦੀ ਸ਼ੇਪ ਸਹੀ ਨਹੀਂ ਮਿਲਦੀ, ਉਹ ਸਾਰਾ ਕੁਝ ਉੱਥੋਂ ਮਿਲ ਜਾਂਦਾ। ਮੋਟੀ ਮੋਟੀ ਵੀਡੀਓ ਬਣਾਤੀ ਸੀ, ਤੁਹਾਨੂੰ ਪਤਾ ਲੱਗ ਜੇ ਇੱਥੇ ਦੁਕਾਨ ਆ। ਫਿਰ ਵੀ ਜੇ ਕਿਸੇ ਨੂੰ ਦੁਕਾਨ ਨਹੀਂ ਤੇ ਆਉਂਦੀ ਤਾਂ ਉਹ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ ਵੀ ਬਾਈ ਸਾਨੂੰ ਦੁਕਾਨ ਨਹੀਂ ਲੱਭ ਰਹੀ ਕਿੱਥੇ, ਦੱਸ ਦਿਓ ਇੱਕ ਵਾਰੀ ਹਨਾ। ਆ ਲਓ, ਪਹਿਲਾਂ ਆਪਾਂ ਨੂੰ ਸਿੱਧਾ ਲਾਉਣਾ ਬਿਲਕੁਲ, ਹੁਣ ਆਪਾਂ ਡਾਊਨ ਕਰਾਂਗੇ ਇਹਨੂੰ ਲਗਭਗ ਪੌਣਾ ਇੰਚ, ਇਹ ਆ ਲਓ, ਠੀਕ ਆ। ਇਸ ਤਰ੍ਹਾਂ ਪੌਣਾ ਇੰਚ ਨੂੰ ਡਾਊਨ ਕਰ ਦੇਣਾ ਗਾ। ਇੱਕ ਇੰਚ ਫੀਤਾ ਆਪਾਂ ਉੱਪਰ ਕੱਢਾਂਗੇ ਬੈਲਟ ਦਾ, ਬੈਲਟ ਲੱਗੂਗੀ ਨਾ ਇਹਦੀ, ਪੈਂਟ ਆ ਇਹ ਲੇਡੀਜ਼ ਪੈਂਟ ਆ। ਇੱਕ ਇੰਚ ਫੀਤਾ ਉੱਪਰ ਕੱਢਿਆ। ਲੰਬਾਈ ਕਿੰਨੀ ਆ? ਸਾਢੇ ਇਕਤਾਲੀ। ਆ ਲਓ, ਸਾਢੇ ਇਕਤਾਲੀ ਦੀਨੇ ਪੈਨਸਲ ਵਾਲਾ ਨਿਸ਼ਾਨ ਆ ਲਓ। ਤੇ ਢਾਈ ਇੰਚ ਆਪਾਂ ਵੱਧ ਰੱਖ, ਸਾਢੇ ਇਕਤਾਲੀ, ਸਾਢੇ ਬਿਆਲੀ, ਸਾਢੇ ਤਰਤਾਲੀ ਤੇ ਚੁਤਾਲੀ ਇੰਚ। ਆ ਲਓ, ਤੁਸੀਂ ਚਾਹੋ ਤੁਸੀਂ ਤਿੰਨ ਇੰਚ ਦੀ ਪੱਟੀ ਫੋਲਡ ਕਰ ਸਕਦੇ ਹੋ ਨੀਚੇ ਵਾਲੀ। ਹੁਣ ਆਪਾਂ ਝੋਲੀ ਰੱਖਾਂਗੇ ਇਹ ਇਧਰੋਂ ਸਾਢੇ ਇਕਤਾਲੀ, ਸਾਢੇ ਇਕੱਤੀ, ਸਾਢੇ ਤੀਹ, ਠੀਕ ਆ।
ਇਹ ਆ ਲਓ, ਇੱਥੋਂ ਬਿਲਕੁਲ ਧਰ ਕੇ ਨਾ ਸਿੱਧਾ ਜਮਾਂ। ਹੁਣ ਆਪਾਂ ਮਿਣ ਲਾਂਗੇ ਵੀ ਝੋਲੀ ਕਿੰਨੀ ਬਣ ਕੇ ਤਿਆਰ ਹੋਊਗੀ ਇਹਨਾਂ ਦੀ। ਨੌ ਤੇ ਦੋ, ਅਗਲੀ ਝੋਲੀ ਇਹਨਾਂ ਦੀ ਬਣ ਕੇ ਰਹਿ ਰਹੀ ਹੈ ਸਵਾ ਗਿਆਰਾਂ, ਸਾਢੇ ਗਿਆਰਾਂ, ਤਾਂ ਬਿਲਕੁਲ ਸਹੀ ਆਊਗੀ। ਆ ਲਓ, ਆਪਾਂ ਇਹਦੇ ਉੱਪਰ ਉੱਪਰ ਨਿਸ਼ਾਨ ਲਾ ਦੇ। ਅਗਲੀ ਝੋਲੀ ਦਾ ਤੇ ਬੈਕ ਝੋਲੀ ਦਾ ਪੂਰਾ ਫਰਕ ਰੱਖਿਆ ਕਰੋ। ਆਹ ਸਿੱਧਾ ਝੋਲੀ ਵਾਲਾ ਨਿਸ਼ਾਨ ਹੋ ਗਿਆ। ਇਸ ਤੋਂ ਬਾਅਦ ਆਪਾਂ ਲਾਵਾਂਗੇ ਆਹ ਵਾਲਾ ਨਿਸ਼ਾਨ, ਜਿੱਥੇ ਆਪਾਂ ਤਿਆਰ ਕਰਨੀ ਹੈ ਤਰਪਾਈ ਉੱਥੇ ਲਾਉਣਾ। ਤੇ ਆਹ ਢਾਈ ਇੰਚ ਆਪਾਂ ਨੇ ਵੱਧ ਵਾਲਾ, ਠੀਕ ਆ। ਇਧਰੋਂ ਆਪਾਂ ਨੇ ਛੱਡਣੀ ਅੱਧਾ ਇੰਚ, ਆਹ ਲਾਜ਼ਮੀ ਛੱਡਿਆ ਕਰੋ। ਜਿਹੜੀ ਭੈਣ ਨੂੰ ਨਹੀਂ ਪਤਾ ਨਾ, ਉਹ ਧਿਆਨ ਦਿਓ। ਇਧਰੋਂ ਅੱਧਾ ਇੰਚ ਆਪਾਂ ਨੇ ਭਾਵੇਂ ਪਜਾਮਾ ਕੱਟਣਾ ਲੇਡੀ, ਭਾਵੇਂ ਜੈਂਟਸ ਪਜਾਮਾ ਕੱਟਣਾ, ਅੱਧਾ ਇੰਚ ਛੱਡਣਾ ਗਾ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਪੱਟ ਹੈਗਾ ਸਤਾਈ, ਆਪਾਂ ਇੱਥੋਂ ਲਾਵਾਂਗੇ ਛੱਬੀ ਤੇ ਨਿਸ਼ਾਨ। ਆ ਲਓ, ਘੱਟ ਇੱਕ ਇੰਚ, ਪਿੱਛੋਂ ਬੈਕ ਵੱਧ ਚੱਕਾਂਗੇ। ਇਧਰੋਂ ਲਾਵਾਂਗੇ ਪੌਣੇ ਦੋ। ਆਹ ਕਿੰਨਾ ਰਹਿ ਗਿਆ ਆਪਣੇ ਕੋਲੇ? ਪੌਣੇ ਬਾਰਾਂ। ਇੱਥੋਂ ਵੀ ਆਪਾਂ ਰੱਖਾਂਗੇ ਪੌਣੇ ਬਾਰਾਂ, ਠੀਕ ਆ। ਇਸੇ ਤਰ੍ਹਾਂ ਇੱਥੋਂ ਰੱਖਾਂਗੇ ਆਪਾਂ ਪੌਣੇ ਬਾਰਾਂ। ਆ ਸੈਂਟਰ ਕਰ ਲਿਆ ਇਹਦਾ। ਹੁਣ ਮੂਹਰੇ ਹੈਗੀ ਉੱਨੀ ਇੰਚ, ਨੌ ਦੂਣੀ ਅਠਾਰਾਂ ਤੇ ਇੱਕ ਉੱਨੀ। ਬਿਲਕੁਲ ਧਿਆਨ ਦੇਣਾ, ਇੱਥੋਂ ਉੱਨੀ, ਠੀਕ ਆ। ਗੋਡੇ ਕੋਲ ਹਲਕਾ ਜਿਹਾ ਕੱਟ ਮਾਰਨਾ, ਹਲਕਾ ਜਿਹਾ, ਬਾਹਲਾ ਜ਼ਿਆਦਾ ਨਹੀਂ। ਪਹਿਲਾਂ ਇਹਦਾ ਅੱਧ ਕਰ ਲਿਆ ਕਰੋ। ਤੀਹ ਹੋ ਗਏ ਇੱਥੋਂ ਤੱਕ, ਆਪਾਂ ਇੱਥੋਂ ਤੀਹ ਤੋਂ ਥੋੜਾ ਉੱਪਰ ਲੈ ਜਾਵਾਂਗੇ ਸਾਢੇ ਪੰਦਰਾਂ ਤੇ। ਗੋਡੇ 'ਚ ਆਪਣੀ ਥੋੜੀ ਛਾਂਟ ਮਾਰਾਂਗੇ ਆਪਾਂ, ਬਾਹਲਾ ਭੀੜਾ ਨਹੀਂ ਕਰਨਾ। ਛੇ, ਇੱਥੋਂ ਵੀ ਆਪਾਂ ਰੱਖਾਂਗੇ ਛੇ ਇੰਚ। ਆ ਹੋ ਗਿਆ ਸੈਂਟਰ। ਹੁਣ ਆਪਾਂ ਇੱਥੋਂ ਅਠਾਰਾਂ ਰੱਖਾਂਗੇ, ਨੌ ਦੂਣੀ ਅਠਾਰਾਂ। ਇਹਨੇ ਥੋੜੀ ਐ ਨਾ ਬੂਟ ਕੱਟ ਜਿਹਾ ਬਣ ਜਾਊਗਾ ਪਜਾਮਾ ਜਿਹੜਾ ਭੈਣ ਦਾ। ਹੁਣ ਆਪਾਂ ਸ਼ੇਪ ਦੇਵਾਂਗੇ। ਜੇ ਕਿਸੇ ਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਤਾਂ ਲਗਭਗ ਝੋਲੀ ਜਿਹੜੀ ਆਪਾਂ ਉਹ ਸਾਢੇ ਗਿਆਰਾਂ ਰੱਖ ਸਕਦੇ ਇੱਥੋਂ ਮਿਣ ਕੇ ਸਾਢੇ ਨੌ ਤੇ। ਸੌਖਾ ਤਰੀਕਾ ਬਿਲਕੁਲ, ਝੋਲੀ ਦਾ ਕੋਈ ਬਾਹਲਾ ਵੱਡਾ ਚੱਕਰ ਨਹੀਂ ਹੁੰਦਾ ਹਨਾ, ਮਾੜੀ ਮੋਟੀ ਵੱਡੀ ਵੀ ਚੱਲ ਜਾਂਦੀ ਹੈ। ਇਹ ਆ ਲਓ, ਪਹਿਲਾਂ ਸਿੱਧਾ ਨਿਸ਼ਾਨ ਲਾਵਾਂਗੇ ਆਪਾਂ ਇੱਥੋਂ, ਠੀਕ ਆ। ਜੇ ਗਲਾਈ ਨਹੀਂ ਪਾਉਣੀ ਆਉਂਦੀ ਫਿਰ ਆਹ ਗਲਾਈ ਲਾ ਲਿਆ ਕਰੋ ਐਵੇਂ। ਦੇਖੋ, ਨੇੜੇ ਕਰਕੇ ਦਿਖਾ ਦੋ ਕੈਮਰਾ ਐ, ਹਾਂ ਠੀਕ ਆ, ਇਸ ਤਰ੍ਹਾਂ। ਹੁਣ ਆਪਾਂ ਫੱਟੀ ਦੇ ਨਾਲ ਨਿਸ਼ਾਨ ਚੱਕ ਦਿਆਂਗੇ ਆਹ। ਆ ਲਓ, ਪਹਿਲਾਂ ਇੰਨਾ ਕੁ ਨਿਸ਼ਾਨ ਚੱਕਣਾ ਆਪਾਂ ਨੇ, ਆਹ ਤੁਹਾਡੇ ਵਾਲੇ ਪਾਸੇ ਨੂੰ ਆਊਗਾ ਇੱਥੇ। ਇਸ ਤੋਂ ਬਾਅਦ ਆਹ ਨਿਸ਼ਾਨ ਮਿਲਾਵਾਂਗੇ ਆਪਾਂ ਇਹਦੇ ਨਾਲ। ਇਹ ਆ ਇੱਥੋਂ ਇਹਦੇ ਨਿਸ਼ਾਨ ਮਿਲਾਵਾਂਗੇ ਐ। ਨਹੀਂ ਇਕੱਠੀ ਫੱਟੀ ਨਾ ਲਾਇਆ ਕਰੋ, ਥੋੜੀ ਅੱਧ ਅੱਧ ਕਰਕੇ ਲਾਇਆ ਕਰੋ। ਆ ਦੇਖੋ, ਲੱਗ ਗਿਆ ਨਾ ਸਹੀ। ਹੁਣ ਆਪਾਂ ਫੱਟੀ ਦੇ ਪਾਸਾ ਉਲਟਾਵਾਂਗੇ ਐ। ਆ ਲਓ, ਇੱਥੋਂ ਤੱਕ ਹੋ ਗਿਆ। ਇਸ ਤੋਂ ਬਾਅਦ ਲਾਵਾਂਗੇ ਆਪਾਂ ਇਹਦੇ ਨਾਲ। ਯਾਨੀ ਕਿ ਕਟਿੰਗ ਵਧੀਆ ਹੋਊਗੀ ਤਾਂ ਸਿਲਾਈ ਤਾਂ ਆਟੋਮੈਟਿਕ ਹੀ ਵਧੀਆ ਹੋਊਗੀ। ਜਦੋਂ ਦੋ ਮਿੰਟ ਵੱਧ ਲਾ ਲਿਆ ਕਰੋ ਭਾਵੇਂ ਦੀ, ਸਮਾਰ ਕੇ ਧਿਆਨ ਦੇ ਨਾਲ, ਠੀਕ ਆ। ਹਲਕਾ ਜਿਹਾ ਇੱਥੋਂ ਬੂਟ ਕੱਟਿਆ ਪਜਾਮਾ ਬਣ ਗਿਆ, ਨੀਚੇ ਖੁੱਲ ਗਿਆ, ਉੱਨੀ ਇੰਚ ਹੋ ਗਿਆ, ਇੱਥੋਂ ਅਠਾਰਾਂ ਰਹਿ ਗਿਆ। ਹੁਣ ਆਪਾਂ ਝੋਲੀ ਮਿਣ ਕੇ ਤੁਹਾਨੂੰ ਦਿਖਾ ਦਿੰਦਾ ਮੈਂ ਕਿੰਨੀ ਰਹੂਗੀ ਬਣ ਕੇ ਇਹਨਾਂ ਦੀ। ਇਹ ਆ ਦੇਖੋ, ਐ ਮਿਣ ਲਿਆ ਕਰੋ। ਹੁਣ ਸਾਢੇ ਦਸ ਆ ਤੇ ਬੈਲਟ ਲਾ ਕੇ ਰਹਿ ਜੂਗੀ ਸਾਢੇ ਗਿਆਰਾਂ।
ਆਹ ਲਓ, ਹੁਣ ਮੈਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਜੇ ਕਿਸੇ ਭੈਣ ਨੂੰ ਇਹਦੀ ਸਮਝ ਨਾ ਆਈ ਨਾ, ਫੋਨ ਨਹੀਂ ਕਰਨਾ, ਤੁਸੀਂ ਵੌਇਸ ਮੈਸੇਜ ਛੱਡ ਦਿਆ ਕਰੋ WhatsApp ਦੇ ਉੱਪਰ, ਮੈਨੂੰ ਜਦੋਂ ਵੀ ਟਾਈਮ ਲੱਗਦਾ ਫਿਰ ਮੈਂ ਉਹਦਾ ਜਵਾਬ ਦੇ ਦਿੰਦਾ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਫਰਾਕਾਂ ਬਾਰੇ ਪੁੱਛਣਾ ਹੁੰਦਾ ਨਾ, ਉਹ ਫਰਾਕਾਂ ਆਪਾਂ ਨਹੀਂ ਬਣਾਉਂਦੇ, ਕਿਰਪਾ ਕਰਕੇ ਉਹਦਾ ਮੈਸੇਜ ਨਾ ਕਰਿਆ ਕਰੋ, ਜਿਵੇਂ ਫਰਾਕਾਂ ਜਾਂ ਕੋਈ ਹੋਰ। ਆਪਾਂ ਬਿਲਕੁਲ ਸਿੰਪਲ ਲੇਡੀ ਸੂਟ ਤੇ ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ ਬਾਰੇ ਤੁਸੀਂ ਪੁੱਛ ਸਕਦੇ ਹੋ। ਆਹ ਲਓ, ਇੱਥੇ ਰੋਕ ਕੇ ਇਸ ਤਰ੍ਹਾਂ, ਠੀਕ ਆ। ਢਾਈ ਇੰਚ ਵੀ ਵੱਧ ਰੱਖ ਸਕਦੇ ਹੋ, ਤੁਹਾਡੀ ਮਰਜ਼ੀ, ਤੁਸੀਂ ਤਿੰਨ ਇੰਚ ਦੀ ਪੱਟੀ ਰੱਖਣੀ ਆ, ਤਿੰਨ ਇੰਚ ਦੀ ਪੱਟੀ ਰੱਖ ਸਕਦੇ ਹੋ। ਆਹ ਜਿਹੜਾ ਪੀਸ ਆਪਾਂ ਇਹ ਬਾਅਦ ਚ ਕੱਢਾਂਗੇ। ਆਹ ਲਓ, ਹੁਣ ਪਾਸਾ ਘੁਮਾਵਾਂਗੇ ਆਪਾਂ ਇਹਦਾ, ਇਹ ਇਸ ਤਰ੍ਹਾਂ, ਠੀਕ ਆ। ਆਹ ਲਓ, ਪਜਾਮਾ ਆਪਾਂ ਜਿਹੜਾ ਕੱਟ ਰਹੇ ਹਾਂ ਲੇਡੀਜ਼, ਪੁੱਠਾ ਕਰਕੇ ਕੱਟ ਰਹੇ ਹਾਂ, ਕਿਉਂਕਿ ਸਿੱਧੇ ਪਾਸੇ ਨਾ ਨਿਸ਼ਾਨ ਕੋਈ ਤੇ ਵੀ ਨਹੀਂ ਆਪਾਂ ਨੇ ਆਉਣ ਦੇਣਾ ਹੁੰਦਾ ਗਾ। ਗੂੜਾ ਚਾਕ ਨਹੀਂ ਲਾਉਣਾ ਆਪਾਂ ਚਿੱਟੇ ਕੱਪੜੇ ਦੀ, ਖਾਸ ਕਰਕੇ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਦੱਸਦਾ ਹੁੰਦਾ। ਬਾਕੀ ਜਿਹੜੀਆਂ ਜਿਹੜੀਆਂ ਚੀਜ਼ਾਂ ਸਮਝ ਆਉਂਦੀ ਤਾਂ ਵੀ ਦੱਸਿਆ ਕਰੋ, ਨਹੀਂ ਸਮਝ ਆਉਂਦੀ ਤਾਂ ਵੀ ਦੱਸਿਆ ਕਰੋ, ਹਨਾ। ਰਹੀ ਗੱਲ ਸਿਲਾਈ ਦੀ, ਉਹ ਆਪਾਂ ਜਲਦੀ ਇਹਨਾਂ ਦੀ ਸਿਲਾਈ ਵੀ ਤੁਹਾਨੂੰ ਮੈਂ ਕਰਕੇ ਦਿਖਾ ਦੂੰਗਾ, ਜਿਵੇਂ ਜਿਵੇਂ ਆਪਣੇ ਕੋਲ ਟਾਈਮ ਦਾ ਬਣੀ ਜਾਂਦਾ, ਹਨਾ। ਆਹ ਲਓ, ਬੈਕ ਤੋਂ ਇਹ ਲਗਭਗ ਨਾ ਇੱਥੋਂ ਪੰਜ ਇੰਚ ਚਾਹੀਦਾ ਹੁੰਦਾ ਕੱਪੜਾ ਆਪਾਂ ਨੂੰ, ਇਹ ਧਿਆਨ ਦੇਣਾ ਆਪਾਂ ਨੇ। ਇੱਧਰੋਂ ਸਾਢੇ ਤਿੰਨ, ਉੱਥੋਂ ਪੰਜ ਇੰਚ। ਆਹ ਲਓ, ਠੀਕ ਆ। ਸਾਰੇ ਨਿਸ਼ਾਨ ਮੈਂ ਤੁਹਾਨੂੰ ਚੱਕ ਕੇ ਦਿਖਾਊਂਗਾ, ਪੂਰੇ ਧਿਆਨ ਨਾਲ ਦੇਖਿਓ। ਪਹਿਲਾਂ ਲੱਕ ਹੈਗਾ ਪੈਂਤੀ, ਜੇ ਲੱਕ ਹੁੰਦਾ ਛੱਤੀ, ਨੌ ਚੌਕ ਛੱਤੀ, ਨੌ ਤੇ ਚਾਰ ਤੇਰਾਂ ਬਣਦੇ ਸੀਗੇ, ਹੁਣ ਪੈਂਤੀ ਆਪਾਂ ਲਾਵਾਂਗੇ ਇੱਥੋਂ ਪੌਣੇ ਤੇਰਾਂ ਇੰਚ ਤੇ ਆਹ ਵਾਲਾ ਨਿਸ਼ਾਨ, ਯਾਨੀ ਕਿ ਲੱਕ ਤੋਂ ਚੌਥੇ ਸੌ ਚਾਰ ਇੰਚ ਵੱਧ ਹੁੰਦਾ ਦਬਾਅ ਆਹ ਜਿਹੜਾ ਘਟਦਾ ਵੱਧਦਾ, ਠੀਕ ਆ। ਇੱਥੋਂ ਆਪਾਂ ਸਿੱਧਾ ਕਰ ਲੈਣਾ ਇਹਨੂੰ ਐਵੇਂ ਬਿਲਕੁਲ ਸਿੱਧਾ ਕਰਕੇ ਇਧਰੋਂ ਲਾਵਾਂਗੇ ਆਪਾਂ ਸਾਢੇ ਤਿੰਨ, ਨੇੜੇ ਕਰਕੇ ਦਿਖਾ ਦੂ ਕੈਮਰਾ। ਆਹ ਲਓ, ਇੱਥੋਂ ਸਾਢੇ ਤਿੰਨ, ਇੱਥੋਂ ਲੱਕ ਦੇ ਚੌਥੇ ਹਿੱਸੇ ਤੋਂ ਚਾਰ ਇੰਚ ਵੱਧ। ਇੱਥੋਂ ਜਿਹੜਾ ਪੱਟ ਹੈਗਾ ਭਰਾ ਇਹਦਾ ਭੈਣ ਦਾ, ਉਹ ਹੈਗਾ ਸਤਾਈ, ਆਪਾਂ ਰੱਖਿਆ ਸੀਗਾ ਸਾਢੇ ਛੱਬੀ, ਬੈਕ ਤੋਂ ਤਿੰਨ ਇੰਚ ਵੱਧ ਪਾਵਾਂਗੇ ਆਪਾਂ ਇਹ ਆਹ ਲਓ। ਜੇ ਕੋਈ ਭੈਣ ਜ਼ਿਆਦਾ ਭਾਰੀ ਆ, ਆਪਾਂ ਚਾਰ ਇੰਚ ਵੱਧ ਵੀ ਪਾ ਸਕਦੇ ਹਾਂ, ਉਹਦੀ ਕੋਈ ਦਿੱਕਤ ਨਹੀਂ, ਹੈ ਨਾ। ਝੋਲੀ ਦਾ ਵੀ ਉਹਦਾ ਥੋੜ੍ਹਾ ਜਿਹਾ ਫਰਕ ਪਾਉਣਾ ਪਊ ਆਪਾਂ ਨੂੰ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਵੋਇਸ ਮੈਸੇਜ ਕਰਕੇ ਮੈਨੂੰ ਪੁੱਛ ਲਿਆ ਕਰੋ। ਕਿਰਪਾ ਕਰਕੇ ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ। ਇਧਰੋਂ ਆਪਾਂ ਲਾਇਆ ਡੇਢ ਇੰਚ। ਆਹ ਲਓ, ਹੁਣ ਆਪਾਂ ਫੱਟੀ ਦੇ ਨਾਲ ਸਾਰੇ ਨਿਸ਼ਾਨ ਚੱਕ ਦਾਂਗੇ। ਹਲਕਾ ਜਿਹਾ ਥੱਲੇ ਨੂੰ ਲਾਉਣਾ ਡਾਊਨ ਕਰਕੇ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੱਸ ਦਿੰਦਾ, ਐਵੇਂ ਡਾਊਨ ਲਾਉਣਾ ਥੱਲੇ ਨੂੰ ਇਸ ਤਰ੍ਹਾਂ। ਆਹ ਨਿਸ਼ਾਨ ਨੂੰ ਇੱਥੋਂ ਪਹਿਲਾਂ ਆਪਾਂ ਪੰਜ ਇੰਚ ਰੱਖਾਂਗੇ। ਆਹ ਲਓ, ਠੀਕ ਆ। ਹੁਣ ਆਪਾਂ ਇੱਥੋਂ ਲਾਵਾਂਗੇ ਸਿੱਧਾ, ਇਹਨੂੰ ਇਹਦੇ ਨਾਲ ਸਿੱਧਾ ਮਿਲਾ ਦੇਣਾ ਇਸ ਤਰ੍ਹਾਂ, ਠੀਕ ਆ। ਉਧਰੋਂ ਇਸ ਤਰ੍ਹਾਂ।
ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਨਾ, ਜੇ ਸਮਝ ਆ ਗਈ ਤਾਂ ਵੀ ਕਮੈਂਟ ਕਰਨਾ। ਅੱਗੇ ਦੇ ਬੈਲਟ ਆਊਗੀ, ਬੈਕ ਤੇ ਲਾਸਟਿਕ ਆਊਗੀ, ਮੂਹਰੇ ਦੋ ਪਲੇਟਾਂ ਵੀ ਪੈਣਗੀਆਂ ਇੱਥੇ, ਉਹ ਫਿਟਿੰਗ ਕਰਨ ਵਾਸਤੇ ਪੈਣਗੀਆਂ, ਇੱਥੋਂ ਲੈ ਕੇ ਨਾ ਇੱਥੋਂ ਤੱਕ। ਉਹ ਤੁਹਾਡੀ ਮਰਜ਼ੀ, ਤੁਸੀਂ ਪਲੇਟਾਂ ਗੁੰਮ ਵੀ ਕਰ ਸਕਦੇ ਹੋ, ਬਾਹਰ ਵੀ ਦਿਖਾ ਸਕਦੇ ਹੋ, ਹਨਾ। ਆ ਲਓ, ਹੁਣ ਜਿੱਥੇ ਆਪਾਂ ਨੇ ਇਹਦੀ ਆਹ ਪਾਈ ਸੀ ਨਾ ਫਿਟਿੰਗ ਥੋੜੀ ਜਿਹੀ, ਉੱਥੇ ਇੱਧਰ ਵੀ ਪਾਵਾਂਗੇ ਆਪਾਂ, ਸਿੱਧਾ ਕਰ ਲਾਂਗੇ ਪਹਿਲਾਂ ਆਪਾਂ ਨੂੰ ਨਿਸ਼ਾਨ ਇੱਥੋਂ ਇਸ ਤਰ੍ਹਾਂ। ਲਓ ਜੀ, ਇੱਥੋਂ ਹੁਣ ਹਲਕਾ ਜਿਹਾ ਪੱਟੀ ਨੂੰ ਉਵੇਂ ਸ਼ੇਪ ਦੇ ਦੇਣੀ। ਲਓ ਲਓ ਜੀ, ਆਹ ਗਲਾਈ ਨੂੰ ਆਪਾਂ ਪੂਰੀ ਐ ਰੱਖਣਾ ਵੀ ਪਤਾ ਨਹੀਂ ਲੱਗੇ ਕਦੋਂ ਵਿੱਚ ਮਿਲ ਗਿਆ, ਠੀਕ ਆ। ਜ਼ਿਆਦਾ ਡੂੰਘੀ ਨਹੀਂ ਲੈ ਕੇ ਆਉਣਾ। ਹੁਣ ਆਪਾਂ ਮਿਣਾਂਗੇ ਝੋਲੀ ਕਿੰਨੀ ਰਹੂਗੀ ਬਣ ਕਰਕੇ, ਇਹ ਇਸ ਤਰ੍ਹਾਂ ਆ ਲਓ ਸਤਾਰਾਂ, ਬੈਕ ਝੋਲੀ ਰਹਿ ਜੂਗੀ ਪੰਦਰਾਂ ਤੇ ਫਰੰਟ ਝੋਲੀ ਰਹਿ ਜੂਗੀ ਸਾਢੇ ਗਿਆਰਾਂ, ਠੀਕ ਆ ਜੀ। ਹੁਣ ਆਪਾਂ ਇਹਨੂੰ ਕੱਟ ਦਿੰਨੇ ਹਾਂ। ਜਮਾਂ ਸੌਖਾ ਪਜਾਮਾ ਗਾ ਤੇ ਮਿੰਟੋ ਮਿੰਟ ਹੀ ਬਣ ਜਾਂਦਾ ਗਾ। ਬਸ ਇਹ ਧਿਆਨ ਰੱਖਣਾ ਵੀ ਇਹ ਪਜਾਮਾ ਜਿਹੜਾ ਤੁਹਾਡਾ ਬੈਲਟ ਵਾਲਾ, ਇਹਦੀ ਫਿਟਿੰਗ ਵੀ ਦੂਸਰੇ ਲਾਸਟਿਕ ਵਾਲੇ ਪਜਾਮੇ ਤੋਂ ਵੱਧ ਸੋਹਣੀ ਬਣੂਗੀ। ਜੇ ਕਿਸੇ ਭੈਣ ਨੂੰ ਨਹੀਂ ਆਉਂਦਾ, ਕੋਈ ਨੇੜੇ ਕੋਈ ਭੈਣ ਜਾਣਦੀ ਹੁੰਦੀ ਆ ਜਾਂ ਕੋਈ ਟੇਲਰ ਮਾਸਟਰ ਜਾਣਦਾ, ਪੁੱਛ ਕੇ ਵੀ ਤੁਸੀਂ ਸਿੱਖ ਸਕਦੇ ਹੋ। ਇਹ ਪਜਾਮਾ ਬਹੁਤ ਹੀ ਸੌਖਾ ਹੁੰਦਾ ਗਾ, ਹਨਾ। ਆਪਾਂ ਵੀ ਇਹਦੀ ਵੀਡੀਓ ਬਣਾ ਕੇ ਪਾਵਾਂਗੇ ਜਲਦੀ। ਜਿਹੜੀਆਂ ਭੈਣਾਂ ਸਿੱਖਣ ਦੀਆਂ ਚਾਹਵਾਨ ਉਹ ਕਮੈਂਟ ਕਰਦਿਆ ਕਰੋ, ਹਨਾ। ਫਿਰ ਆਪਾਂ ਕਮੈਂਟਾਂ ਤੇ ਜ਼ਿਆਦਾ, ਮੈਂ ਤੁਹਾਨੂੰ ਕਈ ਵਾਰੀ ਦੱਸਿਆ ਪਹਿਲਾਂ ਵੀ ਜ਼ਿਆਦਾ ਕੰਮ ਕਮੈਂਟਾਂ ਤੇ ਚੱਲਦਾ, ਹਨਾ। ਜਿਵੇਂ ਤੁਸੀਂ ਕਮੈਂਟ ਕਰਦੇ ਹੋ ਉਵੇਂ ਦੀਆਂ ਮੈਂ ਚੀਜ਼ਾਂ ਲੈ ਕੇ ਆਉਣਾ ਰਹਿੰਦਾ। ਜੇ ਤੁਸੀਂ ਕਹੋਗੇ ਬਈ ਅਸੀਂ ਬੈਲਟ ਵਾਲਾ ਪਜਾਮਾ ਸਿੱਖਣਾ ਜਾਂ ਸਾਨੂੰ ਆਉਂਦਾ ਥੋੜੀ ਮੋਟੀ ਦਿੱਕਤ ਆਉਂਦੀ ਆ, ਤਾਂ ਵੀ ਆਪਾਂ ਤੁਹਾਨੂੰ ਪੂਰਾ ਐਕਸਪਲੇਨ ਕਰ ਦਾਂਗੇ, ਸੌਖਾ ਕਰ ਦਾਂਗੇ ਵੀ ਸੌਖਾ ਪਤਾ ਲੱਗ ਜੇ, ਹਨਾ। ਤਾਂ ਵੀਡੀਓ ਦੇ ਵਿੱਚ ਇਹ ਹੁੰਦਾ, ਇੱਕ ਵਾਰੀ ਮੈਂ ਤੁਹਾਨੂੰ ਬਣਾ ਕੇ ਦਿਖਾਤਾ, ਤੁਸੀਂ ਵਾਰ-ਵਾਰ ਉਹਨੂੰ ਦੇਖ ਸਕਦੇ ਹੋ। ਤੇ ਜਦੋਂ ਆਪਾਂ ਕਿਸੇ ਨੂੰ ਪੁੱਛਣ ਜਾਂਦੇ ਆ, ਫਿਰ ਉਹ ਇੱਕ ਵਾਰੀ ਦੱਸ ਕੇ ਅਗਲਾ ਅੱਕ ਜਾਂਦਾ ਗਾ। ਔਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣੀ, ਜਿਹੜੀਆਂ ਭੈਣਾਂ ਦੇ ਪਜਾਮੇ ਤਾਹਾਂ ਨੂੰ ਚੜ੍ਹਦੇ ਆ, ਉਹ ਆਹ ਵਾਲਾ ਕੰਮ ਜ਼ਰੂਰ ਕਰਿਆ ਕਰੋ। ਲਗਭਗ ਦੋ ਸੂਤ ਵੱਡੇ ਆਪਣੇ ਨੂੰ ਡਾਊਨ ਕਰ ਲਿਆ ਕਰੋ ਇਸ ਤਰ੍ਹਾਂ, ਠੀਕ ਆ। ਇਹ ਲਾਜ਼ਮੀ ਕਰਨਾ ਸਾਰਿਆਂ ਦੀ। ਇੱਥੋਂ ਇੱਕੋ ਜਿਹੇ, ਇੱਥੋਂ ਜਾ ਕੇ ਦੋਨੇ ਪੱਲੇ ਡਾਊਨ ਕਰ ਦੇਣੇ ਇਸ ਤਰ੍ਹਾਂ। ਇੱਕ ਵਾਰੀ ਮੋੜ ਕੇ ਦੇਖ ਲਿਆ ਕਰੋ ਵੀ ਸਹੀ ਆ ਰਿਹਾ ਨਾ। ਤੁਹਾਨੂੰ ਬਿਲਕੁਲ ਸਹੀ ਆ ਰਿਹਾ। ਇੱਥੇ ਆਪਾਂ ਲਿਖਾਂਗੇ ਭੈਣ ਦੀ ਕਮਰ ਕਿੰਨੀ ਆ, ਪੈਂਤੀ ਇੰਚ। ਜੇ ਕਿਸੇ ਭੈਣ ਨੇ ਆਪਦਾ ਪਜਾਮਾ ਕੱਟਣਾ ਇਸ ਤਰ੍ਹਾਂ ਬੈਲਟ ਵਾਲਾ, ਤਾਂ ਸੇਮ ਨਾਪ ਸੇਮ ਝੋਲੀ ਪਾ ਕੇ ਕੱਟ ਸਕਦੇ ਹੋ, ਕੋਈ ਦਿੱਕਤ ਨਹੀਂ। ਨੰਬਰ ਪਾਵਾਂਗੇ ਆਪਾਂ ਸੋਲਾਂ ਸੌ ਛਿਹੱਤਰ।
ਇੱਥੇ ਪਾ ਦਾਂਗੇ ਆਪਾਂ ਸੋਲਾਂ ਸੌ ਛਿਹੱਤਰ। ਹੁਣ ਮੇਰੇ ਕੋਲ ਟੇਪ ਹੈ ਨਹੀਂ ਸੀਗੀ, ਤਾਂ ਉਹ ਪੈਲਸਨ ਲਿਖਿਆ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਓ। ਜੇ ਤੁਸੀਂ ਬੈਲਟ ਵਾਲਾ ਪਜਾਮਾ ਸਿੱਖਣਾ ਚਾਹੁੰਦੇ ਹੋ ਤਾਂ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਓ, ਬਾਈ ਸਾਨੂੰ ਬੈਲਟ ਵਾਲਾ ਪਜਾਮਾ ਬਿਲਕੁਲ ਹੀ ਨਹੀਂ ਆਉਂਦਾ, ਅਸੀਂ ਸਿੱਖਣਾ ਚਾਹੁੰਦੇ ਹਾਂ। ਆਪਾਂ ਜਲਦੀ ਇਹਦੀ ਵੀਡੀਓ ਵੀ ਬਣਾ ਕੇ ਪਾ ਦਾਂਗੇ ਜੀ। ਤੇ ਚਲੋ ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ। ਹੁੰਦੇ ਹੋ ਇਜਾਜ਼ਤ ਜੀ, ਧੰਨਵਾਦ, ਸਤਿ ਸ੍ਰੀ ਅਕਾਲ।